ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ, ਨਿਊ ਵੀਡੀਓ ਨਹੀਂ, ਲਾਈਵ ਲੈ ਕੇ ਆਏ ਹਾਂ ਜੀ। ਇਸ ਦੇ ਵਿੱਚ ਜਿਹੜਾ ਆਪਾਂ ਕਾਟਨ ਦੇ ਸੂਟ ਰੈਡੀ ਕੀਤੇ ਨੇ, ਡਿਸਕਾਊਂਟ ਦੇ ਉੱਪਰ ਨੇ, ਆਪਾਂ ਉਹ ਲੈ ਕੇ ਆਏ ਹਾਂ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਸਾਰਾ ਕੁਝ ਫੈਬਰਿਕ ਡਿਟੇਲ, ਜਿਹੜੇ ਵੀ ਆਪਣੇ ਕੋਲੇ ਕਾਟਨ ਦੇ ਸੂਟ ਰੈਡੀ ਨੇ, ਆਪਾਂ ਉਹ ਵੀ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਜਿੱਦਾਂ ਕਿ ਇਹ ਵਾਲੇ ਜਾਂ ਜਿਹੜੇ ਸੂਟ 'ਚ ਕੋਈ ਥੋੜ੍ਹਾ ਬਹੁਤਾ ਪ੍ਰੋਬਲਮ ਆ ਹੈ ਨਾ, ਉਹ ਵੀ ਆਪਾਂ ਡਿਸਕਾਊਂਟ ਦੇ ਉੱਪਰ ਆ ਜਿਹੜਾ ਕੱਢਾਂਗੇ ਜੀ। ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ ਜੀ, ਤੁਸੀਂ ਦੇਖ ਸਕਦੇ ਹੋ, ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਸਭ ਦਾ ਪ੍ਰਾਈਜ਼ ਆਪਾਂ ਜਿਹੜਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਜਿੱਦਾਂ ਕਿ ਆਹ ਵਾਲਾ ਫਸਟ ਸੂਟ ਆ ਗਿਆ, ਤੁਸੀਂ ਦੇਖ ਰਹੇ ਹੋਗੇ। ਇਹ ਵਾਲਾ ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ, ਇਹ ਆਪਾਂ ਨੇ ਰੈਡੀ ਕੀਤਾ ਵੀਰੇ pure ਕੋਟਨ ਦੇ ਉੱਪਰ, ਰਾਮਟੈਕਸ ਦੀ ਕੈਂਬਰਿਕ ਕਾਟਨ ਹੈਗੀ। ਇਹ ਰਾਮਟੈਕਸ ਦੀ ਕੈਂਬਰਿਕ ਕਾਟਨ ਦੇ ਉੱਪਰ ਆਪਾਂ ਨੇ ਇਹ ਵਾਲਾ ਸੂਟ ਆ ਜਿਹੜਾ ਰੈਡੀ ਕੀਤਾ ਹੈਗਾ। ਬਹੁਤ ਹੀ ਸੋਹਣਾ ਪੌਂਚਿਆਂ ਦੇ ਉੱਪਰ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਪੌਂਚੇ ਬਣਾਏ ਨੇ। ਬਾਕੀ ਮੈਂ ਤੁਹਾਨੂੰ ਇੱਕ ਵਾਰ ਨਾ ਵੀਡੀਓ ਵੀ ਦਿਖਾ ਦਿੰਦੀ ਆ, ਜਿਹੜੀ ਵੀਡੀਓ ਨੂੰ ਦੇਖ ਕੇ ਮੇਰੀ ਭੈਣ ਨੇ ਇਹ ਵਾਲਾ ਸੂਟ ਸਾਡੇ ਕੋਲੋਂ ਰੈਡੀ ਕਰਵਾਇਆ ਸੀ ਜੀ। ਉਹ ਵਾਲੀ ਵੀਡੀਓ 'ਚ ਹੋਇਆ ਫੋਨ ਦੇ ਵਿੱਚ, ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੀ ਹਾਂ ਵੀ ਇਹ ਵੀਡੀਓ ਨੂੰ ਦੇਖ ਕੇ ਉਹਨਾਂ ਨੇ ਆਪਣੇ ਕੋਲੋਂ ਜਿਹੜਾ ਸੂਟ ਆ ਰੈਡੀ ਕਰਵਾਇਆ ਸੀਗਾ। ਇਹ ਉਹਨੇ ਰੈਡੀ ਕਰਵਾਇਆ ਸੀਗਾ। ਸ਼ੋ ਆਲ ਦਾ ਨਹੀਂ। ਇਹਦੇ ਵਿੱਚ ਜਿਹੜੀ ਇਹ ਵਾਲੀ ਬਲੈਕ ਕਲਰ ਦੀ ਆ, ਬਲੈਕ ਕਲਰ ਦੀ ਸ਼ਰਟ ਲਗਵਾਈ ਹੋਈ ਆ। ਇਹ ਆਹ ਵਾਲਾ ਸੂਟ ਸੀਗਾ ਸੇਮ, ਆਪਾਂ ਨੇ ਇਹ ਵਾਲਾ ਸੂਟ ਆ ਜਿਹੜਾ ਕਸਟਮਰ ਨੂੰ ਰੈਡੀ ਕਰਕੇ ਦਿੱਤਾ ਜੀ, ਸੇਮ ਇਹ ਵਾਲਾ, ਸੌਰੀ, ਇਹ ਵਾਲਾ ਸੂਟ ਆ ਜਿਹੜਾ ਸੇਮ ਐਸ ਤੇ ਰੈਡੀ ਕਰਕੇ ਦਿੱਤਾ। ਇਹ ਬਾਟਮ ਆ ਗਈ ਜੀ, ਇਹ ਵਾਲੀ ਸ਼ਰਟ ਆ ਗਈ, ਤੁਸੀਂ ਦੇਖ ਸਕਦੇ ਹੋ। ਇਹ ਕਈ ਸੂਟਾਂ ਦੇ ਨਾਲ ਆਪਾਂ ਨੇ ਦੁਪੱਟੇ ਵੀ ਜਿਹੜੇ ਆ ਨਾਲ ਹੀ ਰੈਡੀ ਕੀਤੇ ਹੈਗੇ। ਇਹਦੇ ਵਿੱਚ ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਰਾਮਟੈਕਸ ਦੀ ਕੈਂਬਰਿਕ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ। ਇਹ ਵਾਲੀ ਬਾਟਮ ਆ ਜੀ, ਬਾਟਮ ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਸ਼ਰਟ ਹੈ, ਸ਼ਰਟ ਦੇ ਆਪਾਂ ਨੇ ਬਾਹਾਂ ਤੇ ਵੀ ਕੰਮ ਕੀਤਾ ਹੋਇਆ ਤੇ ਬੈਕ ਸਾਈਡ ਸ਼ਰਟ ਦੀ, ਫਰੰਟ ਦੋਨੇ ਸਾਈਡ ਤੇ ਕੰਮ ਕੀਤਾ। ਇਹ ਵਾਲਾ ਇਹਦੇ ਨਾਲ ਦੁਪੱਟਾ ਹੈਗਾ। ਅਗਰ ਕੋਈ ਮੇਰੀ ਭੈਣ ਦੁਪੱਟਾ ਵੀ ਲੈਣਾ ਚਾਹੁੰਦੇ, ਸਾਡੇ ਕੋਲੋਂ ਦੁਪੱਟਾ ਵੀ ਲੈ ਸਕਦੇ ਆ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਦਾ ਪ੍ਰਾਈਸ ਹੈ, ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ। ਸ਼ਰਟ ਦੀ ਫਰੰਟ ਤੇ, ਬੈਕ ਤੇ, ਬਾਹਾਂ ਤੇ ਤੇ ਪੌਂਚਿਆਂ ਦੇ ਉੱਪਰ ਇਹ ਵਾਲਾ ਕੰਮ ਆਊਗਾ ਜੀ। ਇਹਦੇ ਵਿੱਚ ਜਿਹੜਾ ਆਪਾਂ ਨੇ ਸੈਕਿੰਡ ਸੂਟ ਰੈਡੀ ਕੀਤਾ ਹੈਗਾ, ਸੈਕਿੰਡ ਸੂਟ ਦਾ ਵੀ ਸੇਮ ਕਲਰ ਰੈਡੀ ਕੀਤਾ ਹੋਇਆ ਹੈਗਾ, ਸੇਮ ਹੀ ਸਭ ਕੁਝ ਸੇਮ ਰੈਡੀ ਹੋਇਆ। ਇਹਦਾ ਵੀ ਸੇਮ ਪ੍ਰਾਈਸ ਹੈਗਾ। ਇੱਕ ਇਹਦੇ ਵਿੱਚ ਆਪਣੇ ਥੋੜਾ ਜਿਹਾ ਕਲਰ ਦਾ ਡਿਫਰੈਂਸ ਆ, ਉਹ ਰੈਡੀ ਕੀਤਾ ਹੈਗਾ ਲਿਟਲ ਬਿਟ। ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਇਹ ਵਾਲਾ ਬਲੈਕ ਨਾਲ ਥੋੜਾ ਜਿਹਾ ਡਾਰਕ ਕਲਰ ਆ, ਇਹ ਵਾਲਾ ਥੋੜਾ ਜ਼ਿਆਦਾ ਲਾਈਟ ਆ। ਇੱਕ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਹੈਗਾ। ਇਹ ਆ ਗਿਆ ਜੀ ਆਪਣਾ, ਇਹ ਵੀ ਸੇਮ ਫੈਬਰਿਕ ਆ, ਇਹ ਵੀ ਬਲੈਕ ਕਲਰ ਦੀ ਸ਼ਰਟ ਹੈਗੀ, ਇਹ ਇਹਦੇ ਨਾਲ ਬਾਟਮ ਹੈਗੀ। ਇਹ ਵੀ ਸੂਟ ਆਪਣੇ ਕੋਲੋਂ ਰੈਡੀ ਟੂ ਡਿਸਪੈਚ ਹੈਗਾ। ਇਹ ਸਾਰੇ ਸੂਟ ਹੀ ਆਪਣੇ ਜਿਹੜੇ ਰੈਡੀ ਡਿਸਪੈਚ ਆ। ਆਰਡਰ ਵੀਰੇ ਤੁਸੀਂ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਮੈਸੇਜ ਕਰਕੇ ਜਿਹੜਾ ਆਰਡਰ ਆਪਣਾ ਬੁੱਕ ਕਰ ਸਕਦੇ ਹੋਗੇ। ਇੱਕ ਇਹਦੇ ਵਿੱਚ ਨਾ ਆਪਣੇ ਕੋਲੇ ਥੋੜਾ ਜਿਹਾ ਨਾ ਵਾਈਟ ਥ੍ਰੈਡ ਦਿਸਿਆ ਹੋਇਆ, ਜਿੱਦਾਂ ਕਿ ਆਹ ਵਾਲਾ ਦਿਸਿਆ। ਇਹ ਸੂਟ ਨਾ ਆਪਣੇ ਡਿਸਕਾਊਂਟ ਦੇ ਉੱਪਰ ਕੱਢਿਆ ਹੋਇਆ ਹੈਗਾ। ਮੈਂ ਤੁਹਾਨੂੰ ਇੱਕ ਵਾਰ ਜਮਾਂ ਕਲੋਜ਼ ਤੋਂ ਦਿਖਾ ਦਿੰਦੀ ਹਾਂ। ਇਹ ਵਾਲਾ ਨਾ ਵਾਈਟ ਥ੍ਰੈਡ ਜਿਹੜਾ ਥੱਲੇ ਆਪਣੇ ਫਿਰਕੀ ਦਾ ਹੁੰਦਾ, ਉਹ ਵਾਲਾ ਉੱਪਰ ਆਇਆ ਹੋਇਆ ਹੈਗਾ। ਇਹਦਾ ਜਿਹੜਾ ਪ੍ਰਾਈਜ਼ ਹੈ ਸਿਰਫ ਅੱਠ ਸੌ ਰੁਪਏ ਦੇ ਵਿੱਚ, ਨਾਲ ਹੀ ਸੇਮ ਸੂਟ ਆਊਗਾ ਅੱਠ ਸੌ ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ। ਅਗਰ ਕਿਸੇ ਨੇ ਆਰਡਰ ਕਰਨਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ, ਇਹ ਵਾਲੇ ਨੰਬਰ ਤੇ ਤੁਸੀਂ ਜਿਹੜਾ ਮੈਸੇਜ ਕਰ ਸਕਦੇ ਹੋ ਜੀ। ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ। ਅਗਰ ਕੋਈ ਮੇਰੀ ਭੈਣ ਦੁਪੱਟਾ ਲੈਣਾ ਚਾਹੁੰਦੀ ਹੈ, ਬਿਲਕੁਲ ਵੀਡੀਓ ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੁਪੱਟੇ ਦੇ ਉੱਪਰ ਵੀ ਆਪਣੇ ਬਹੁਤ ਸੋਹਣਾ ਕੱਟ ਵਰਕ ਕੀਤਾ ਹੋਇਆ ਜੀ। ਇਹ ਵਾਲਾ ਦੁਪੱਟਾ ਆ ਗਿਆ, ਦੁਪੱਟੇ ਦੇ ਉੱਪਰ ਵੀ ਕੱਟ ਵਰਕ ਕੀਤਾ ਹੋਇਆ। ਅਗਰ ਕੋਈ ਦੁਪੱਟਾ ਲੈਣਾ ਚਾਹੁੰਦਾ ਤਾਂ ਦੁਪੱਟਾ ਵੀ ਲੈ ਸਕਦਾ। ਅਗਰ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ ਜੀ। ਹਾਂਜੀ ਵੀਰੇ, ਮੈਂ ਓਪਨ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ। ਜਿੱਦਾਂ ਕਿ ਇਹ ਸ਼ਰਟ ਦਾ ਸਾਰਾ ਫਰੰਟ ਆ ਗਿਆ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਸ਼ਰਟ ਦੀ ਫਰੰਟ ਦੇ ਉੱਪਰ ਨਾਲ ਦਾ ਥ੍ਰੈਡ ਯੂਜ਼ ਕਰਕੇ ਬਿਲਕੁਲ ਵਰਕ ਕੀਤਾ ਹੋਇਆ ਹੈਗਾ। ਸੇਮ ਹੀ ਵਰਕ ਆ ਜਿਹੜਾ ਆਪਾਂ ਨੇ ਇਹਦੇ ਬੈਕ ਸਾਈਡ ਦੇ ਉੱਪਰ ਕੀਤਾ ਹੋਇਆ। ਇਹ ਵਾਲੀ ਸਾਰੀ ਬੈਕ ਸਾਈਡ ਆ ਗਈ ਸ਼ਰਟ ਦੀ ਤੇ ਨਾਲ ਹੀ ਇਹਦੇ ਬਾਹਾਂ ਦਾ ਵਰਕ ਕੀਤਾ ਹੋਇਆ ਜੀ। ਇਹਦੇ ਨਾਲ ਜਿਹੜੀ ਇਹ ਵਾਲੀ ਬਾਟਮ ਆ ਗਈ ਜੀ, ਇਹ ਵਾਲੀ ਬਾਟਮ ਆ ਗਈ। ਇਹ ਬਾਟਮ ਦੇ ਉੱਪਰ ਐਵੇਂ ਵਰਕ ਕੀਤਾ ਤੁਸੀਂ ਦੇਖ ਸਕਦੇ ਹੋ। ਸ਼ਿਪਿੰਗ ਚਾਰਜਸ ਪੰਜਾਬ ਦੀ ਵੀਰੇ ਸੱਤਰ ਰੁਪੀਸ ਆ, ਜਿੱਥੇ ਮਰਜ਼ੀ ਤੁਸੀਂ ਆਪਣਾ ਜਿਹੜਾ ਕੋਰੀਅਰ ਆ ਸਾਡੇ ਕੋਲੋਂ ਕਰਵਾ ਸਕਦੇ ਹੋਗੇ।
ਇਹ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਇਹਨਾਂ 'ਚ ਕੋਈ ਵੀ ਸੂਟ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਸਾਡੇ ਕੋਲ ਆਰਡਰ ਕਰ ਸਕਦੇ ਹੋ। ਜਿਹੜਾ ਕਿ ਡਿਸਕਾਊਂਟ ਦੇ ਉੱਪਰ ਹੈ, ਇਹ ਵੀ ਕਰ ਸਕਦੇ ਹੋਗੇ। ਇਹਦਾ ਪ੍ਰਾਈਸ ਜਿੱਦਾਂ ਮੈਂ ਤੁਹਾਨੂੰ ਦੱਸਿਆ ਅੱਠ ਸੌ ਆ। ਫੈਬਰਿਕ ਵਗੈਰਾ ਸਾਰਾ ਕੁਝ ਸੇਮ ਹੀ ਲਗਾਇਆ ਹੋਇਆ ਹੈਗਾ, ਬਟ ਜਸਟ ਇਹਦੇ ਵਿੱਚ ਕੀ ਹੈਗਾ, ਇਹਦੇ ਵਿੱਚ ਜਿੱਦਾਂ ਕਿ ਇਹ ਵਾਲੇ ਆਇਆ, ਇਹ ਵਾਲੇ ਦੇ ਵਿੱਚ ਵਾਈਟ ਥ੍ਰੈਡ ਥੋੜ੍ਹਾ ਜਿਹਾ ਦਿਸਦਾ ਹੈਗਾ, ਤਾਂ ਕਰਕੇ ਇਹ ਵਾਲਾ ਸੂਟ ਆਪਣਾ ਜਿਹੜਾ ਡਿਸਕਾਊਂਟ ਦੇ ਉੱਪਰ ਕੱਢਿਆ ਹੋਇਆ ਜੀ। ਅਗਰ ਦੁਪੱਟਾ ਲੈਣਾ, ਤੁਸੀਂ ਦੁਪੱਟਾ ਵੀ ਲੈ ਸਕਦੇ ਹੋ। ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ। ਹਾਂਜੀ, ਇੱਕ ਆਪਣੇ ਕੋਲੇ ਇਹਦੇ ਇਹ ਆ ਗਏ ਕਾਟਨ ਦੇ ਸੂਟ ਵੀਰੇ, ਇਹ ਵੀ ਆਪਣੇ ਕੋਲੇ ਡਿਸਕਾਊਂਟ ਦੇ ਉੱਪਰ ਕੱਢੇ ਹੋਏ ਨੇ। ਫੈਬਰਿਕ ਵਗੈਰਾ ਸਾਰਾ ਕੁਛ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰੇ, ਗੁੜਗਾਉਂ ਦੀ ਸ਼ਿਪਿੰਗ ਅੱਸੀ ਰੁਪੀਸ ਰਹੂਗੀ। ਇਹ ਵਾਲੇ ਆ ਗਏ ਕਾਟਨ ਦੇ ਸੂਟ, ਬਹੁਤ ਸੋਹਣੇ ਕਾਟਨ ਦੀ ਕਲੈਕਸ਼ਨ ਆ। ਮੈਂ ਤੁਹਾਨੂੰ ਦਿਖਾ ਦਿੰਦੀ ਇੱਕ ਵਾਰ ਸਾਰਾ। ਫੈਬਰਿਕ ਵੀ ਬਹੁਤ ਸੋਹਣਾ, pure ਕਾਟਨ ਦੇ ਸੂਟ ਨੇ, ਸਿਰਫ ਸੱਤ ਸੌ ਦੇ ਵਿੱਚ ਆ। ਲਾਈਨਿੰਗ ਲਗਾਉਣ ਦੀ ਲੋੜ ਨਹੀਂ, ਡਿਸਕਾਊਂਟ ਦੇ ਉੱਪਰ ਆ ਇਹ ਵਾਲਾ ਸੂਟ ਆ ਜਿਹੜਾ ਜੀ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਆਪਣੇ ਕੋਲੇ ਜਿਹੜੇ ਤਿੰਨ ਕਲਰ ਆਏ ਨੇਗੇ, ਇੱਕ ਇਹ ਵਾਲਾ ਕਲਰ ਆ ਗਿਆ, ਇੱਕ ਇਹ ਵਾਲਾ ਕਲਰ ਆ ਗਿਆ, ਇਹ ਵੀ ਕਲਰ ਬਹੁਤ ਪਿਆਰਾ ਹੈਗਾ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। ਅਗਰ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਜਿੱਦਾਂ ਮੇਰਾ ਕੰਟੈਕਟ ਨੰਬਰ ਪਹਿਲਾਂ ਵੀ ਦੱਸਿਆ, ਇਹ ਵਾਲੇ ਕੰਟੈਕਟ ਨੰਬਰ। ਹਾਂਜੀ, ਤੁਸੀਂ WhatsApp ਕਰ ਸਕਦੇ ਹੋ ਮੈਨੂੰ। ਕੋਈ ਹੋਰ? ਹਾਂਜੀ ਭੈਣੇ, ਸੂਟ ਵਾਧੂ ਨੇ, ਅਸੀਂ ਆਪਣੇ WhatsApp group ਦੇ ਵਿੱਚ ਡੇਲੀ ਪਾਉਣੇ ਹੁੰਦੇ ਆਂਗੇ। ਮੇਰਾ WhatsApp group ਬਣਿਆ ਹੋਇਆ ਹੈ, ਜਿਹੜੇ ਵੀ ਸੂਟ ਆਪਣੇ ਕੋਲੇ ਰੈਡੀ ਹੁੰਦੇ ਨੇ, ਆਪਾਂ ਖੁਦ ਰੈਡੀ ਕਰਦੇ ਆਂਗੇ, ਉਹ ਆਪਣੇ ਗਰੁੱਪ ਦੇ ਵਿੱਚ ਆਪਾਂ ਅਪਡੇਟ ਕਰ ਦਿਆਂਗੇ। ਜਿੱਦਾਂ ਕਿ ਇਹ ਵਾਲੇ ਸਾਰੇ ਸੂਟ ਅੱਜ ਰੈਡੀ ਹੋਏ ਸੀ, ਉਹ ਵਾਲੇ ਵੀ ਸਾਰੇ ਸੂਟ ਆਪਣੇ ਕੋਲੇ ਜਿਹੜੇ ਰੈਡੀ ਟੂ ਡਿਸਪੈਚ ਆ। ਕਾਫੀ ਸੂਟ ਇੱਧਰ ਵੀ ਰੈਡੀ ਪਏ ਹੈਗੇ, ਕਿਉਂਕਿ ਇਹਦੇ ਵਿੱਚ ਸਿਰਫ ਆਪਾਂ ਉਹੀ ਸੂਟ ਪਾਉਣੇ ਹੁੰਦੇ ਆ ਜਿਹੜੇ ਡੇਲੀ ਦੇ ਡੇਲੀ ਆਪਾਂ ਰੈਡੀ ਕਰਦੇ ਆਂ ਜੀ। ਇਹ ਵੀ ਆਪਣੇ ਕੋਲ ਕਾਟਨ ਦੇ ਸੂਟ ਆਏ ਹੋਏ ਨੇ। ਅਗਰ ਇਹਨਾਂ ਚੋਂ ਕੋਈ ਪਸੰਦ ਆਉਂਦਾ ਜਾਂ ਇਹਨਾਂ ਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਐਂਡ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਵੀਡੀਓ ਨੂੰ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਜੋ ਕਿ ਘਰ ਬੈਠ ਕੇ ਆਪਣੀ ਸ਼ਾਪਿੰਗ ਕਰਨਾ ਚਾਹੁੰਦੇ ਨੇ ਜਾਂ ਆਪਣਾ ਮਸ਼ੀਨ ਦਾ ਕੋਈ ਵੀ ਕੰਮ ਸਿੱਖਣਾ ਚਾਹੁੰਦਾ, ਤਾਂ ਵੀ ਸਾਡੇ ਨਾਲ ਤੁਸੀਂ ਕੰਟੈਕਟ ਆ ਜਿਹੜਾ ਕਰ ਸਕਦੇ ਹੋ। ਇੱਕ ਚੀਜ਼ ਹੋਰ, ਮੈਨੂੰ ਮੈਸੇਜ ਆਉਂਦੇ ਨੇ ਵੀ ਤੁਸੀਂ ਪਾਰਸਲ ਕਰਦੇ ਹੋ। ਹਾਂਜੀ ਬਿਲਕੁਲ, ਅਸੀਂ ਪਾਰਸਲ ਡੇਲੀ ਰੂਟੀਨ ਦੇ ਵਿੱਚ ਕੱਢਦੇ ਹਾਂ। ਜਿੱਦਾਂ ਕਿ ਅੱਜ ਵਾਲੇ ਪਾਰਸਲ ਪੈਕ ਹੋ ਰਹੇ ਨੇਗੇ, ਮੈਂ ਤੁਹਾਨੂੰ ਦਿਖਾਤੇ, ਡੇਲੀ ਦੇ ਡੇਲੀ ਪਾਰਸਲ ਆਪਣੇ ਡੇਲੀ ਜਾਂਦੇ ਨੇਗੇ।
ਇਹ ਵਾਲੇ ਸੂਟਾਂ ਦੀ ਵੀਡੀਓ ਵੀ ਆਪਾਂ ਜਲਦੀ ਹੀ ਲੈ ਕੇ ਆਵਾਂਗੇ ਜੀ। ਇਹ ਵਾਲੇ ਸਾਰੇ ਸੂਟ ਵੀ ਡਿਸਕਾਊਂਟ ਦੇ ਉੱਪਰ ਕੱਢਾਂਗੇ। ਸੋ ਅਗਰ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਇਹ ਨੰਬਰ ਤੇ ਜ਼ਰੂਰ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੌਂ ਅੱਠ ਪੰਜ ਚਾਰ ਚਾਰ ਛੇ ਦੋ ਦੋ ਇਕੱਤੀ ਵਾਲਾ ਨੰਬਰ ਮੇਰਾ WhatsApp number ਵੀ ਆ ਐਂਡ ਕਾਲਿੰਗ ਨੰਬਰ ਵੀ ਹੈ ਜੀ। ਤਿਰਾਸੀ ਛੇ ਸੌ ਪੰਜ ਵਾਲਾ ਨੰਬਰ ਵੀ ਮੇਰੇ ਹੀ ਨੰਬਰ ਆ, ਬਟ ਉਹ ਵਾਲਾ ਨੰਬਰ ਆ ਜਿਹੜਾ ਮਸ਼ੀਨਾਂ ਦੇ ਉੱਪਰ ਹੁੰਦਾ, ਸੋ ਤਾਂ ਕਰਕੇ ਕਈ ਵਾਰ ਕਾਲ ਅਟੈਂਡ ਨਹੀਂ ਹੁੰਦੀ ਤਾਂ ਮੈਸੇਜ ਵੀ ਨਹੀਂ ਕੀਤਾ ਜਾਂਦਾ, ਰਿਪਲਾਈ ਵੀ ਨਹੀਂ ਕੀਤਾ ਜਾਂਦਾ। ਸੋ ਮੇਰੀਆਂ ਭੈਣਾਂ ਦੇ ਕਈਆਂ ਦੇ ਸਾਨੂੰ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਇਹ ਨੰਬਰ ਤੇ ਰਿਪਲਾਈ ਨਹੀਂ ਕਰਦੇ। ਮੈਂ ਨੌਂ ਅੱਠ ਪੰਜ ਚਾਰ ਚਾਰ ਛੇ ਦੋ ਦੋ ਇਕੱਤੀ ਵਾਲੇ ਨੰਬਰ ਤੇ ਸਭ ਦਾ ਰਿਪਲਾਈ ਕਰਦੀ ਹਾਂ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you ਜੀ ਵੀਡੀਓ।